ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਮੁਗਲਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਰਣਜੀਤ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਜਰਸੀ ਗਾਂ ਦਿਖਾਊਂਗਾ, ਬਿਲਕੁਲ ਤਾਜ਼ੀ ਸੂਈ ਹੈ। ਡਿਟੇਲ ਇਸ ਗਾਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਜ਼ਰੂਰ ਕਰ ਲਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਗਾਂ ਦੀ ਸਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ?
ਠੀਕ ਠਾਕ, ਵਧੀਆ ਜੀ। ਬੜੀ ਕੰਮਕਾਰ ਵਧੀਆ ਚੱਲੀ ਜਾਂਦਾ, ਬੜੀ ਕਿਰਪਾ ਮਹਾਰਾਜ ਦੀ।
ਕਿੱਦਾਂ ਕੰਮ ਕਾਰ ਚੱਲੀ ਜਾਂਦਾ? ਚਲੋ ਸ਼ੁਕਰ ਸ਼ੁਕਰ ਹੈ ਜੀ, ਸ਼ੁਕਰ ਹੈ ਸ਼ੁਕਰ।
ਹਾਂਜੀ, ਬਹੁਤ ਵਧੀਆ ਜੀ।
ਉਦੋਂ ਫਿਰ ਪਹਿਲੇ ਪਹੂ ਵੇਖੇ ਸਰ?
ਉਹ ਤੇ ਭਾਈ ਦੂਸਰੇ ਫੋਨ ਤੇ ਹੀ ਗਏ, ਮਿੰਟੋ ਮਿੰਟ ਚਲੇ ਗਏ ਉਹ।
ਠੀਕ ਹੈ ਜੀ, ਠੀਕ ਹੈ ਜੀ।
ਡੰਗਰ ਚੰਗਾ ਹੁੰਦਾ ਤੇ ਭਾਅ 'ਚ ਹੁੰਦਾ ਜੀ ਆਪਣਾ, ਤੇ ਫਿਰ ਉਹਦਾ ਕਰਕੇ ਮਿੰਟੋ ਮਿੰਟ ਵਿਕ ਜਾਂਦਾ ਜੀ ਆਉਂਦਿਆਂ ਸਾਰ ਹੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ। ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਭ ਤੋਂ ਪਹਿਲਾਂ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਪਿੰਡ ਮੁਗਲ ਚੱਕ ਹੈ ਜੀ, ਨਾਮ ਰਣਜੀਤ ਸਿੰਘ ਤੇ ਮੋਬਾਈਲ ਨੰਬਰ ਹੈਗਾ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤਹਿਸੀਲ ਵੀ ਆਪਣੀ ਤਰਨਤਾਰਨ ਹੈ ਤੇ ਜ਼ਿਲ੍ਹਾ ਵੀ ਆਪਣਾ ਤਰਨਤਾਰਨ ਹੈ ਜੀ।
ਠੀਕ ਹੈ ਜੀ। ਆਪਾਂ ਨੂੰ ਜੰਡੋ ਕੇ ਪਿੰਡ ਇੱਥੋਂ ਇੱਕ ਕਿਲੋਮੀਟਰ ਦੂਰੀ ਤੇ।
ਇੱਕ ਕਿਲੋਮੀਟਰ ਪੈਂਦਾ ਜੀ ਸਾਰਾ।
ਠੀਕ ਹੈ ਜੀ।
ਹਾਂਜੀ।
ਦੋਸਤੋ ਮੇਨ ਪੱਟੀ ਤਰਨਤਾਰਨ ਰੋਡ ਤੇ ਵੀਰ ਦਾ ਜਿਹੜਾ ਫਾਰਮ ਹੈ, ਬਿਲਕੁਲ ਆਪਣੇ ਇੱਥੋਂ ਆਪਾਂ ਨੂੰ ਜਿਹੜਾ ਰੋਡ ਹੈ ਮੇਨ ਹਾਈਵੇ ਇੱਕੋ ਕਿੱਲਾ ਦੂਰ ਹੈ। ਮੇਨ ਜੰਡੋਕੇ ਪਿੰਡ ਤੋਂ ਇੱਕ ਕਿਲੋਮੀਟਰ ਤੇ ਲਾਗੇ ਨੇੜੇ ਦੋਸਤੋ ਪਿੰਡ ਇਹ ਸ਼ਾਹਪੁਰ ਪੈਂਦਾ ਵਾ। ਮੁਗਲਚੱਕ ਪਿੰਡ ਦੋਸਤੋ ਥੋੜਾ ਦੂਰੀ ਤੇ ਹੈ, ਜੰਡੋਕੇ ਪਿੰਡ ਬਿਲਕੁਲ ਲਾਗੇ ਹੈ। ਮੇਨ ਜਿਹੜੀ ਵਿਜ਼ਿਟ ਕਰਨੀ ਤੁਸੀਂ ਵੀਰ ਦੇ ਫਾਰਮ ਤੇ ਕਰਨੀ, ਨੰਬਰ ਆਪਾਂ ਵੀਰ ਦਾ ਸਕਰੀਨ ਤੇ ਚੱਲਦਾ ਕਰ ਦਾਂਗੇ, ਲੋਕੇਸ਼ਨ ਲਾ ਕੇ ਵੀਰ ਦੇ ਬਿਲਕੁਲ ਤੁਸੀਂ ਆਪਣੇ ਫਾਰਮ ਤੇ ਆ ਸਕਦੇ ਜੇ। ਬਾਕੀ ਵੀਰ ਜੀ ਆਪਾਂ ਦੱਸੀਏ ਇਸ ਗਾਂ ਬਾਰੇ ਕੀ ਇਹਦੀ ਡਿਟੇਲ ਹੈ ਜੀ, ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ?
ਗਾਂ ਆਪਣੀ ਨੂੰ ਜੀ ਅਜੇ ਕੋਈ ਪੰਜ ਕੁ ਦਿਨ ਹੋਏ ਸੂਈ ਨੂੰ, ਪੰਜ ਛੇ ਦਿਨ।
ਅੱਛਾ ਜੀ,
ਦੂਸਰੇ ਸੂਏ ਸੂਈ ਆ ਤੇ ਜਰਸੀ ਵਹਿੜ ਆ, ਤੁਹਾਨੂੰ ਪਤਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਵੀਰ ਜੀ, ਹੁਣ ਜਿਹੜਾ ਬੋਲਾ ਹੀ ਹੈ ਜੀ, ਬੋਲੇ 'ਚ ਕਿੰਨਾ ਕੁ ਤਿਆਰ ਹੈ ਬੋਲਾ
ਬੌਲਾ ਦੇ ਥੱਲੇ ਗਿਆਰਾਂ ਲੀਟਰ ਤਿਆਰ ਹੋਊਗਾ ਜੀ, ਗਿਆਰਾਂ ਕਿਲੋ ਜਿਹੜਾ ਆਪਾਂ ਚਖਾ ਦੇਣਾ ਘਰੋਂ ਕਿਸੇ ਨੂੰ, ਉਹ ਆ ਜੀ।
ਹੁਣ ਮੌਕੇ ਦਾ ਤਿਆਰ ਹੈ? ਠੀਕ ਹੈ ਜੀ। ਸੂਆ ਪਿਓਰ ਦੂਜਾ ਸੂਈ ਹੈ?
ਹਾਂ, ਪਿਓਰ ਦੂਜਾ ਸੂਆ ਸੂਈ ਆ ਜੀ।
ਠੀਕ ਹੈ ਜੀ। ਦੋਸਤੋ ਅਡਰ ਕੁਆਲਿਟੀ ਗਾਂ ਨੇ ਚੰਗੀ ਤਿਆਰ ਕੀਤੀ ਹੈ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੁਪਹਿਰ ਦਾ ਕੋਈ ਬਾਰਾਂ ਕੁ ਵਜੇ ਦਾ ਵਾ। ਫੇਸ ਕੁਆਲਿਟੀ ਦੋਸਤੋ ਗਾਂ ਦੀ ਚੈੱਕ ਕਰ ਲਓ। ਜਰਸੀ ਤੇ ਦੋਸਤੋ ਸਾਹੀਵਾਲ ਨਾਲ ਥੋੜਾ ਜਿਹਾ ਪੱਖ ਰੱਖਦੀ, ਬਾਕੀ ਜ਼ਿਆਦਾ ਜਰਸੀ ਵਾਲੇ ਪਾਸੇ ਹੀ ਹੈ। ਬੱਚਾ ਦੋਸਤੋ ਆ ਇਹਨੇ ਵੱਛਾ ਦਿੱਤਾ, ਵੱਛੇ ਦਾ ਦੋਸਤੋ ਨਾੜੂ ਇਹਦੇ ਬਿਲਕੁਲ ਨਾਲ, ਤੁਹਾਨੂੰ ਚੈੱਕ ਕਰਵਾ ਦੇਣਾ।
ਬੱਚਾ ਵੀ ਦੋਸਤੋ ਪਿਓਰ ਜਰਸੀ ਦਾ ਦਿੱਤਾ ਨੇ। ਇਹਨੂੰ ਵੀਰ ਜੀ ਤੋਰੀਏ, ਇੱਕ ਦਿਖਾਈਏ ਤੋਰ ਕੇ।
ਜਰਸੀ ਦਾ ਹੀ ਹੈ। ਲਓ ਜੀ,
ਆਰਡਰ ਕੁਆਲਿਟੀ ਦੋਸਤੋ ਗਾਂ ਨੇ ਜਿੱਦਾਂ ਦਾ ਗਾਂ ਦਾ ਕੱਦ ਕਾਠ, ਕੱਦ ਦੇ ਹਿਸਾਬ ਨਾਲ ਆਰਡਰ ਕੁਆਲਿਟੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਬਾਕੀ ਤੁਹਾਨੂੰ ਤੋੜ ਕੇ ਇੱਕ ਵਾਰੀ ਦਿਖਾ ਦਿੰਦੇ ਆ। ਥੋੜਾ ਜਿਹਾ ਲਿੱਸਾਪਨ ਜ਼ਰੂਰ ਹੈ, ਕਿਉਂਕਿ ਪਸ਼ੂ ਜਦੋਂ ਸੂੰਦਾ ਵਾ, ਸੂ ਕੇ ਥੋੜਾ ਲੱਪੇ 'ਚ ਆ ਜਾਂਦਾ ਆ। ਦੋਸਤੋ ਕਰੋ ਚੈੱਕ ਆਰਡਰ ਕੁਆਲਿਟੀ। ਥਣਾ ਥਣਾ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਹੱਥੀਂ ਚਵਾਈ ਵਾਲਾ ਮੁੱਠੀ ਵਾਲਾ ਥਣ ਲੱਗਾ ਗਾਂ ਨੂੰ ਦੋਸਤੋ। ਆਹ ਕਰ ਲਓ ਚੈੱਕ ਜੀ, ਬਹੁਤ ਵਧੀਆ ਦੋਸਤੋ, ਨਿੱਗਰ ਹਵਾਨੇ ਦੀ ਮਾਲਕ ਆ। ਆਹ ਦੋਸਤੋ ਦਾ ਗਾਂ ਦਾ ਕੱਦ ਕਾਠ ਚੈੱਕ ਕਰ ਲਓ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਜਿੰਨੀ ਕੁ ਗਾਂ ਨੂੰ ਉਨੀ ਪਿਛਾਂਹ ਨੂੰ ਦੋਸਤੋ ਬੈਕ ਸਾਈਡ ਪੂਰਾ ਦਿਖਾਉਂਦੀ ਹੈ। ਇੱਕ ਵਾਰੀ ਵੀਰ ਜੀ ਫੇਰ ਇਹਨੂੰ ਮੋੜ ਦਿਓ ਮੜੀ।
ਲਓ ਜੀ।
ਅੱਛਾ ਵੀਰ ਜੀ, ਜਿਹੜੀ ਸਵੇਰੇ ਚਵਾਈ ਕੀਤੀ ਕਿੰਨੇ ਵਜੇ ਕਰਦੇ ਆ ਸਵੇਰ ਦੀ ਚਵਾਈ?
ਸਵੇਰੇ ਆਪਣੀ ਛੇ ਵਜੇ ਦੀ ਚਵਾਈ ਹੈ ਜੀ।
ਛੇ ਵਜੇ ਦੀ ਚਵਾਈ ਦੋਸਤੋ, ਛੇ ਘੰਟੇ ਦਾ ਟਾਈਮ ਜਿਹੜਾ ਚੋਈ ਨੂੰ ਹੋ ਗਿਆ ਵਾ ਤੇ ਸ਼ਾਮਾਂ ਨੂੰ ਦੋਸਤੋ ਜੇ ਚਵਾਈ ਦੇ ਵਿੱਚ ਬਾਕੀ ਛੇ ਘੰਟੇ ਪਏ ਆ, ਸ਼ਾਮਾਂ ਦੇ ਟਾਈਮ ਤੱਕ ਦੋਸਤੋ ਨੇ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਬਹੁਤ ਵਧੀਆ ਤਿਆਰ ਕਰ ਲੈਣੀ ਹੈ। ਪੂਰਾ ਦੋਸਤੋ ਜੋਸ਼ ਵਾਲਾ ਹਵਾਨਾ ਨਿੱਗਰ। ਆਹ ਕਰੋ ਚੈੱਕ ਜੀ। ਥਣਾ ਥਣਾ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਮੁੱਠੀ ਵਾਲਾ ਥਣਾ, ਹੱਥੀਂ ਚਵਾਈ ਵਾਲਾ ਬਹੁਤ ਵਧੀਆ ਤੇ ਥਣਾ ਦੀ ਦੋਸਤੋ ਵਿਥ ਆਪਸ ਵਿੱਚ ਬਹੁਤ ਹੈ। ਬੱਚਾ ਦੋਸਤੋ ਆ ਫੇਰ ਤੋਂ ਚੈੱਕ ਕਰ ਲਓ, ਅੱਛਾ ਵਾ ਜੇ ਮਗਰ।
ਬਾਕੀ ਚੋਣ ਚਾਣ ਬੜੀ ਪੋਲੀ ਹੈ ਜੀ ਖਹਿਰਾ ਸਾਹਿਬ, ਕੋਈ ਭੂਰ ਛੱਟਾ ਨਹੀਂ, ਕੋਈ ਬਾਤ ਘਾਟ ਨਹੀਂ।
ਅੱਛਾ, ਕੋਈ ਭੂਰ ਛਟਾ, ਕੋਈ ਕੋਈ ਥਣਾ ਦੀ ਵਾਧ ਘੱਟ?
ਜਿਹੜਾ ਵੀ ਵੀਰ ਆਵੇ ਆਪਦੀ ਦੋ ਟਾਈਮ ਦੀ ਚਵਾਈ ਕਰਕੇ ਲੈ ਕੇ ਜਾਵੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਆਪਾਂ ਪੈਸੇ ਲਾਉਣੇ ਆ ਨਾ ਤੇ ਆਪਣਾ ਫਰਜ਼ ਬਣਦਾ ਆਪਾਂ ਤਸੱਲੀ ਕਰੀਏ ਜਾਨਵਰ ਦੀ।
ਹਾਂਜੀ ਹਾਂਜੀ, ਤਸੱਲੀ ਜ਼ਰੂਰ ਕਰੀਏ। ਹਾਂਜੀ
ਜੇ ਆਪਾਂ ਵੀ ਪੈਸੇ ਲਾਏ ਆ ਤੇ ਆਪਾਂ ਤਸੱਲੀ ਕਰਕੇ ਲਿਆਏ ਆ, ਅਗਲੇ ਦਾ ਵੀ ਫਰਜ਼ ਬਣਦਾ ਜੀ ਉਹ ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਅੱਛਾ ਵੀਰ ਜੀ, ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਵੇਖ ਲਓ ਭਾਜੀ, ਬਾਹਰ ਜਰਸੀਆਂ ਦਾ ਕੀ ਹੋ ਗਿਆ ਹੁਣ ਮੁੱਲ,
ਹਾਂਜੀ, ਮੁੱਲ ਬਾਹਰ ਹੁਣ ਥੋੜ੍ਹਾ ਜਿਹਾ ਬਾਜ਼ਾਰ ਵੈਸੇ ਤੇਜ਼ ਹੈ, ਪਰ ਬਾਕੀ ਚਲੋ ਫੇਰ ਵੀ ਆਪਾਂ ਜੱਚਦਾ ਜਿਹਾ ਮੁੱਲ ਕਰਨਾ ਜਿੰਨਾ ਕੁ ਆਪਣਾ ਪਹੂ ਜਿਹੜਾ ਛੇਤੀ ਵੇਚ ਜਾਵੇ।
ਪਰ ਆਪਾਂ ਨੂੰ ਖਹਿਰਾ ਸਾਹਿਬ ਜਾਇਜ਼ ਮਿਲੀ ਆ ਤੇ ਆਪਾਂ ਜਾਇਜ਼ ਹੀ ਦੇ ਦੇਣੀ ਆ।
ਠੀਕ ਹੈ ਜੀ, ਕਰੋ ਹੁਕਮ ਫਿਰ।
ਹਾਂਜੀ, ਮੁੱਲ ਕਰੀਏ ਅੜਤਾਲੀ ਹਜ਼ਾਰ ਤੇ ਛਿਆਲੀ ਹਜ਼ਾਰ ਦੀ ਦੇ ਦਈਏ।
ਹਾਂਜੀ, ਛਿਆਲੀ ਹਜ਼ਾਰ ਦੀ ਜੀ, ਛਿਆਲੀ ਹਜ਼ਾਰ ਤੋਂ ਮਾਨਤਾ ਹੋ ਜੂਗਾ ਜੀ।
ਹਾਂਜੀ, ਛਿਆਲੀ ਚੋਂ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ,
ਹਾਂਜੀ, ਆਏ ਗਏ ਭੈਣ ਭਰਾ ਦਾ ਮਾਨਤਾਨ ਕਰਾਂਗੇ।
ਠੀਕ ਹੈ ਜੀ। ਦੋਸਤੋ ਅੜਤਾਲੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ ਗਾਂ ਦੀ। ਛਿਆਲੀ ਹਜ਼ਾਰ ਰੁਪਈਏ ਦੇ ਵਿੱਚ ਵੀਰ ਕਹਿੰਦਾ ਕਿ ਜਿਹੜਾ ਕੋਈ ਵੀਰ ਭਰਾ ਖਰੀਦਣ ਆਊਗਾ ਆਪਾਂ ਉਹਦਾ ਮਾਨਤਾਨ ਦੋਸਤੋ ਜ਼ਰੂਰ ਕਰਾਂਗੇ, ਕਿਉਂਕਿ ਵੀਡੀਓ ਦੇ ਵਿੱਚ ਦੱਸੇ ਗਏ ਮੁੱਲ ਜਿਹੜੇ ਫਿਕਸ ਨਹੀਂ ਹੁੰਦੇ, ਮੁੱਲ ਥੋੜਾ ਬੜਾ ਦੋਸਤੋ ਮੌਕੇ ਤੇ ਜ਼ਰੂਰ ਮਾਨਤਾਨ ਹੋ ਜਾਂਦਾ। ਥਣਾਂ ਦੀ ਦੋਸਤੋ ਕੁਆਲਿਟੀ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦਾ ਇੱਕ ਵਾਰੀ, ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਵਿਖਾ ਦਿੰਦਾ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਲਾਜਵਾਬ ਤਿਆਰ ਕੀਤੀ, ਹੱਥੀਂ ਚੁਆਈ ਮੁੱਠੀ ਵਾਲਾ ਥਣ ਲੱਗਾ। ਆਹ ਕਰ ਲਓ ਦੋਸਤੋ ਚੈੱਕ ਦੀ ਆਰਡਰ ਕੁਆਲਿਟੀ ਕਰਾਂ।
ਲਿੱਸਾਪਨ ਥੋੜਾ ਜਿਹਾ ਦੋਸਤੋ ਜ਼ਰੂਰ ਸੀ, ਕਿਉਂਕਿ ਸੱਜਰ ਸੂਈ, ਇਸ ਕਰਕੇ ਥੋੜਾ ਲੱਪਾ ਜ਼ਰੂਰ ਲੱਗਾ ਨੂੰ ਗਾਂ ਨੂੰ। ਬਾਕੀ ਦੋਸਤੋ ਦੋ ਚਾਰ ਨੂੰ ਕੋਈ ਚੰਗੀ ਸੇਵਾ ਕਰਨ ਵਾਲਾ ਵੀਰ ਲੈ ਗਿਆ ਤੇ ਇਹਨੇ ਆਇਆ ਦੋਸਤੋ ਵਧੀਆ ਕੱਦ ਕਾਠ ਬਣਾ ਲੈਣਾ ਵਾ, ਆਰਡਰ ਕੁਆਲਿਟੀ ਵਧੀਆ ਬਣ ਜਾਣੀ।
ਦੁੱਧ ਦੁੱਧ ਚੌਦਾਂ ਪੰਦਰਾਂ ਕਿਲੋ ਕਰ ਦੂਗੀ, ਚਾਰ ਦਿਨ ਖਾ ਪੀ ਕੇ ਨਾ ਸਾਂਭੀ ਗਈ, ਪੱਠੇ ਪੁੱਠੇ ਚੁੱਕਦੀ ਚੰਗੇ ਆ।
ਹਾਂਜੀ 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 ਚਾਰੂ ਚੰਗੀ ਹੈ ਨਾ।
ਦੁੱਧ ਚੌਦਾਂ ਪੰਦਰਾਂ ਕਿਲੋ ਕਰ ਦਿਓ। ਹਾਂਜੀ, ਚਾਰੂ ਵਧੀਆ ਜੀ।
ਹਾਂ, ਚਲੋ ਬਾਕੀ ਦੁੱਧ ਤੇ ਵੀਰ ਜੀ ਸੇਵਾ ਦੇ ਆ, ਜਿੱਦਾਂ ਦੀ ਕੋਈ ਵੀਰ ਸੇਵਾ ਕਰ ਲੂ, ਕੋਈ ਚੰਗੀ ਸੇਵਾ ਕਰ ਲੂ ਕੋਈ ਚੰਗਾ ਦੁੱਧ ਚਵਾ ਦੂਗੀ।
ਦੁੱਧ ਸੇਵਾ ਦਾ ਜੀ।
ਹਾਂਜੀ, ਜੇ ਕੋਈ ਪੱਠਿਆਂ ਤੇ ਲੈ ਗਿਆ ਤੇ ਪੱਠਿਆਂ ਤੇ ਨੌ ਦਸ ਕਿਲੋ ਦੁੱਧ ਨੇ ਬੜੇ ਮਜ਼ੇ ਨਾਲ ਚਵਾਈ ਜਾਣਾ।
ਹਾਂ ਹਾਂਜੀ ਹਾਂਜੀ।
ਬਾਕੀ ਦੋਸਤੋ ਫੋਨ ਜ਼ਰੂਰ ਕਰਿਆ ਕਰੋ ਤੇ ਆਪਣੀ ਤਸੱਲੀ ਤੇ ਆਪਣੀ ਨਿਰਖ ਪਰਖ ਜ਼ਰੂਰ ਕਰ ਲਿਆ ਕਰੋ ਪਸ਼ੂ ਖਰੀਦਣ ਤੋਂ ਪਹਿਲਾਂ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।